ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਐਮਾ ਐਮਏ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਨੇੜੇ ਝਬਾਲ, ਬੀੜ ਬਾਬਾ ਬੁੱਢਾ ਸਾਹਿਬ ਬਿਲਕੁਲ ਨਜ਼ਦੀਕ ਆ ਦੋਸਤੋ ਗੁਰਦੁਆਰਾ ਸਾਹਿਬ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਐਮਏ ਕਲਾਂ ਕਰਨੀ ਹੈ ਦੋਸਤੋ। ਵੀਰ ਘੁੱਲੇ ਦੇ ਕੋਲ ਆਏ ਆ ਤੇ ਵਿਕਰੀ ਵਾਲੇ ਅੱਜ ਪਸ਼ੂ ਦੋ ਤੁਹਾਨੂੰ ਦਿਖਾ ਦਾਂਗੇ। ਦੋ ਪਸ਼ੂ ਵਿਕਾਊ ਆ, ਦੋਵੇਂ ਮੱਝਾਂ ਨੇ, ਠੀਕ ਆ ਜੀ। ਇੱਕ ਬਿਲਕੁਲ ਤਾਜ਼ੀ ਸੂਈ ਮੱਝ ਆ, ਨਾਲ ਬੱਚਾ ਹੋਊਗਾ, ਠੀਕ ਆ। ਤੇ ਵਿੱਚ ਦੋਸਤੋ ਤੁਹਾਨੂੰ ਧਾਰਾਂ ਧੂਰਾਂ ਮਾਰ ਕੇ ਤਸੱਲੀ ਨਾਲ ਦਿਖਾ ਦਾਂਗੇ ਪਸ਼ੂ, ਠੀਕ ਆ ਜੀ। ਇੱਕ ਬਿਨ ਬੱਚੇ ਤੋਂ ਮੱਝ ਦਿਖਾਵਾਂਗੇ, ਠੀਕ ਆ ਜੀ। ਵੈਸੇ ਦੁੱਧ ਦੋ ਮੱਝਾਂ ਦੇ ਥੱਲੇ ਨੌ ਨੌ ਕਿਲੋ ਦੁੱਧ ਹੁਣ ਮੌਕੇ ਤੇ ਬਿਲਕੁਲ ਹਾਜ਼ਰ ਆ।
ਆ ਜਾਓ ਆ ਜਾਓ।
ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ, ਅੱਜ ਤਰੀਕ ਚੌਵੀ ਮਈ ਤੇ ਸਮਾਂ ਕੋਈ ਸ਼ਾਮ ਦੇ ਛੇ ਕੁ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਲਓ ਦੋਸਤੋ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸ ਮੱਝ ਤੋਂ ਕਰ ਲੈਂਦੇ ਹਾਂ। ਬਿਲਕੁਲ ਤਾਜ਼ੀ ਸੂਈ ਸਵਾਈ ਆ, ਬਾਕੀ ਪੂਰੀ ਡਿਟੇਲ ਆਪਾਂ ਲੈ ਲੈਂਦੇ ਹਾਂ ਵੀਰ ਘੁੱਲੇ ਤੋਂ। ਘੁੱਲੇ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵੀਰ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਘੁੱਲੇ।
ਵਧੀਆ ਵਧੀਆ।
ਤੇ ਅੱਜ ਘੁੱਲੇ ਪਸ਼ੂ ਆਪਣੇ ਕੋਲ ਵੈਸੇ ਤਿੰਨ ਚਾਰ ਨਗ ਸੀ, ਕੁਝ ਕੁ ਸੇਲ ਹੋ ਗਏ ਆ।
ਹਾਂਜੀ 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 ਦੋ ਪਾਵਾਂਗੇ ਅੱਜ ਵੀਡੀਓ 'ਚ ਆਪਾਂ ਫਿਲਹਾਲ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਇਹ ਦੋਵੇਂ ਮੱਝਾਂ ਵਿਕਾਊ ਨੇ। ਠੀਕ ਹੈ ਜੀ। ਲੈ ਵੀ ਘੁੱਲੇ ਵੀਰ, ਸ਼ੁਰੂਆਤ ਇਸੇ ਮੱਝ ਤੋਂ ਕਰ ਲਈਏ ਜਿਹੜੀ ਤਾਜ਼ੀ ਸੂਈ ਆ।
ਅੱਜ ਵੀ ਜੀ ਅੱਠਾਂ ਦਿਨਾਂ ਦੀ ਮੈਂਹ ਸੂਈ ਆ, ਸ਼ੁੱਕਰਵਾਰ ਸੂਈ ਦਾ ਸ਼ੁੱਕਰਵਾਰ ਚ ਭੌਂਕੇ ਵਾਰ ਆ।
ਠੀਕ ਹੈ ਜੀ, ਅੱਠ ਕੁ ਦਿਨਾਂ ਦੀ।
ਹਾਂਜੀ, ਤੇ ਨੌ ਕਿਲੋ ਦੁੱਧ ਤਿਆਰ ਜੇ ਹਾਜ਼ਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਅੱਠਾਂ ਕੁ ਦਿਨਾਂ ਦੀ ਸੂਈ ਆ ਮੱਝ। ਤੇ ਘੁੱਲੇ ਸੂਆ ਕਿੰਨਵਾਂ ਹੋਊਗਾ?
ਸੂਆ ਵੀਰ ਜੀ ਕੋਈ ਭਰਾ ਚੌਥਾ ਮੰਨ ਲੇ, ਕੋਈ ਪੰਜਵਾਂ ਮੰਨ ਲੇ। ਕਈ ਭਰਾ ਮੇਰੇ ਆਂਦੇ ਤੁਸੀਂ ਸਾਰੀਆਂ ਨੂੰ ਦੂਜਾ ਦੂਜਾ ਆਖਦੇ ਨੇ, ਜਿੰਨੇ ਡੰਗਰ ਸੂਏ ਹੋਏ ਆਪਾਂ ਉਹਨੇ ਦੱਸਦੇ ਆ।
ਹੂੰ
ਕੋਈ ਆਪਣੀ ਸਮਝ ਨਾਲ ਭਾਵੇਂ ਪੰਜਵਾਂ ਮੰਨ ਲੇ, ਕੋਈ ਛੇਵਾਂ ਮੰਨ ਲੇ, ਕੋਈ ਚੌਥਾ ਮੰਨ ਲੇ, ਠੀਕ ਹੈ ਨਾ।
ਨਾ ਬਿਲਕੁਲ। ਹੂੰ ਹੂੰ ਹੂੰ।
ਹਾਂ,
ਲਓ ਵੀ ਦੋਸਤੋ, ਪੂਰੀ ਭਾਰੀ ਆ, ਵਜਨ ਵਜਨ ਪੂਰਾ ਮੈਂ ਦਾ।
ਵੱਡੀ ਮੈਂਹ ਆ ਵੇਖੋ ਬਾਕੀ।
ਚੌਥਾ ਸੂਆ ਸੂਈ ਆ, ਅੱਠਾਂ ਸੱਤਾਂ ਕੁ ਦਿਨਾਂ ਦੀ ਸੂਈ ਆ, ਮਗਰ ਇਹਦੇ ਬੱਚਾ ਕੱਟਾ ਹੈ ਤੇ ਬਿਲਕੁਲ ਤਾਜ਼ਾ ਸੂਆ, ਠੀਕ ਆ। ਤੇ ਬਾਕੀ ਤੁਸੀਂ ਵੇਖੋ ਕੱਦ ਕਾਠ ਦੀ, ਪੂਰਾ ਚੌੜਾ ਪਿੱਠ ਪੁੜਾ ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਰਾਜੀ ਰੂਜੀ ਪੂਰੀ ਆ ਕਰਮਾਂ ਲਈ, ਠੀਕ ਆ। ਆ ਲਓ। ਅੱਛਾ ਘੁੱਲੇ, ਹੁਣ ਅੱਠਾਂ ਸੱਤਾਂ ਦਿਨਾਂ ਦੀ ਸੂਈ ਤੇ ਥੱਲੇ ਦੁੱਧ ਕਿੰਨਾ ਕਾ?
ਨੌ ਨੌ ਲੀਟਰ।
ਨੌ ਲੀਟਰ ਆ ਜੀ। ਲਓ ਦੋਸਤੋ, ਨੌ ਕੁ ਲੀਟਰ ਤੇ ਹੁਣ ਚੱਲ ਰਹੀ ਆ। ਤੇ ਬਾਕੀ ਚੋਣ ਚਾਣ ਵੀ ਤੁਹਾਨੂੰ ਵਿੱਚ ਕੁਝ ਆਪਾਂ ਧਾਰਾਂ ਮਾਰ ਕੇ ਜ਼ਰੂਰ ਦਿਖਾਵਾਂਗੇ ਵੀਰਾਂ ਨੂੰ, ਤਾਂ ਜੋ ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ ਤੇ ਪੂਰੀ ਤਸੱਲੀ ਹੋ ਜੇ, ਠੀਕ ਆ ਜੀ। ਤੇ ਆਣ ਕੇ ਤੁਸੀਂ ਵੀ ਆਪਣੀ ਹੱਥੀਂ ਚੋ ਕੇ ਬੇਸ਼ੱਕ ਇੱਕ ਟਾਈਮ ਦੋ ਟਾਈਮ ਤਸੱਲੀ ਕਰ ਲਿਓ। ਜੋ ਹੁਣ ਮੌਕੇ ਤੇ ਆਪਾਂ ਤੁਹਾਨੂੰ ਕਰਵਾ ਦਾਂਗੇ, ਉਸ ਬਿਹਾਫ ਤੇ ਤੁਸੀਂ ਬੇਸ਼ੱਕ ਸੌਦਾ ਕਰ ਸਕਦੇ ਜੇ, ਠੀਕ ਆ। ਆਹ ਕੱਟਾ ਹੈ ਮਗਰ, ਠੀਕ ਆ, ਮੇਲ ਕਾਫ ਆ ਬਿਲਕੁਲ। ਆਹ ਦੇਖੋ ਜੀ, ਠੀਕ ਆ ਜੀ, ਕੂਲਾ ਬੱਚਾ ਬਿਲਕੁਲ, ਅੱਠਾਂ ਸੱਤਾਂ ਕੁ ਦਿਨਾਂ ਦਾ ਸੂਆ
ਦੋ ਹੀ ਦੰਦ ਆ ਵੀਰ ਜੀ ਮੂੰਹ 'ਚ ਬੱਚੇ ਦੇ। ਕੋਈ ਇਹ ਨਾ ਭਰਾ ਆਖੇ ਵੀ ਜ਼ਿਆਦਾ ਦਿਨਾਂ ਦੀ ਸੂਈ ਆ, ਬਿਲਕੁਲ ਅੱਠਾਂ ਦਿਨਾਂ ਦੀ ਮੈਂਹ ਸੂਈ ਆ ਤੇ ਨੌ ਲੀਟਰ ਦੁੱਧ ਹਾਜ਼ਰ ਆ।
ਆ ਜੀ। ਹਾਂ ਠੀਕ ਹੈ ਜੀ।
ਹਾਂਜੀ
ਅੱਛਾ ਘੁੱਲੇ, ਚਲੋ ਆਪਾਂ ਕੁਝ ਧਾਰਾਂ ਮਾਰ ਕੇ ਦਿਖਾਵਾਂਗੇ ਵੀ, ਬਾਕੀ ਚੋਣ ਚਾਣ ਇੱਕ ਵਾਰੀ ਦੱਸ ਦਈਏ, ਪੋਲੀ ਹੈ ਬਿਲਕੁਲ।
ਹਾਂਜੀ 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 ਹਾਂਜੀ। ਮੈਂ ਨਾ ਵੀਰ ਜੀ ਇੱਕ ਨੰਬਰ ਆ ਚੋਣ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਵਾਧ ਘਾਟ ਨਹੀਂ। ਜਿਹੜੀ ਗੱਲ ਹੋਊਗੀ ਪਹਿਲਾਂ ਆਪਾਂ ਦੱਸਣੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਤੁਸੀਂ ਇੱਕ ਵਾਰੀ ਮੈਂ ਤੁਹਾਨੂੰ ਪੂਰਾ ਬਾਡੀ ਸਟਰਕਚਰ ਇਸ ਮਹਿ ਦਾ ਦਿਖਾ ਦਾਂ।
ਬਾਕੀ ਵੇਖੋ ਕੱਦ ਕਾਠ ਕਿੱਡਾ ਵੱਡਾ ਮੈਂ ਇਹਦਾ।
ਕੱਦ ਪੂਰਾ ਤੁਸੀਂ ਵੇਖ ਲਓ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਮੂੰਹ ਮੱਥੇ ਦੀ ਚੰਗੀ ਆ, ਬਾਕੀ ਸਿੰਗੀ ਸੁੰਗੀ ਪੂਰੀ ਗੋਲ, ਠੀਕ ਆ।
ਆ ਬੂਹਾ ਬੰਦ ਕਰਿਓ।
ਤੇ ਆਹ ਦੇਖੋ ਜੀ, ਹਵਾਨੇ ਲੇਵੇ ਦੀ ਵੇਖੋ ਤੁਸੀਂ। ਸੋ ਨੌ ਕੁ ਲੀਟਰ ਤੇ ਹੁਣ ਚੱਲ ਰਹੀ ਹੈ ਜਿਹੜੀ ਮੌਕੇ ਤੇ, ਠੀਕ ਹੈ, ਜਿਹੜਾ ਕਿਸੇ ਵੀਰ ਨੇ ਆਣ ਕੇ ਚੋ ਲੈਣਾ। ਤੇ ਬਾਕੀ ਥਣ ਥੁਣ ਬਖਾਲਾ ਬਿਲਕੁਲ ਪੱਧਰ।
ਵੇਖੋ ਬਹੁਤ ਸੋਹਣਾ ਵੀਰ ਬੱਥ, ਬਹੁਤ ਸੋਹਣੀ ਜਿੰਨੀ ਵੀ ਹੈਗੀ ਥੱਲਿਓਂ ਚੰਗੀ ਆ।
ਹਾਂ ਆ
ਇਹਨਾਂ ਵੀ ਕਿਸੇ ਭੈਣ ਭਰਾ ਤੋਂ ਸਾਂਭੀ ਨਹੀਂ ਗਈ, ਮੈਂ ਵੱਡੇ ਪੱਲੇ ਦੀ ਆ, ਤੁਹਾਨੂੰ ਪਤਾ ਇੱਕ ਪੱਠਾ ਡੱਕਾ ਨਹੀਂ ਹੁੰਦਾ।
ਹੂੰ ਹਾਂ, ਐਡਾ ਪਸ਼ੂ ਸਾਂਭਣਾ ਫਿਰ ਖੇਚਲ ਚੰਗੀ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ, ਬਹੁਤ ਵੱਡੀ ਮੈਂ, ਜੇ ਕੋਈ ਭਰਾ ਸਾਂਭ ਲੂ ਤਾਂ ਅਗਲੇ ਸੂਏ ਨੂੰ ਮੈਂ ਚੰਗੀ ਬਣ ਜੂਗੀ।
ਤੇ ਘੁੱਲੇ ਇੱਕ ਇਹਦਾ ਮੁੱਲ ਵੀਰੇ ਕੀ ਰੱਖਿਆ ਜੇ?
ਮੁੱਲ ਵੀਰ ਜੀ ਜੇ ਵੇਖੀਏ ਤੇ ਬਾਜ਼ਾਰ ਹੁਣ ਗਰਮ ਚੱਲਣ ਡਿਆ, ਗਰਮੀ ਦੇ ਦਿਨ ਆ।
ਹਾਂਜੀ ਹਾਂਜੀ।
ਮੁੱਲ ਕਰਨ ਨੂੰ ਭਾਵੇਂ ਲੱਖ ਕਰੀ ਜਾਈਏ ਫਾਇਦਾ ਨਹੀਂ ਕੋਈ, ਘਰ ਵਾਲੇ ਤੇ ਲੱਖ ਹੀ ਕਰੀਤੀ ਜਾਂਦੇ ਸੀ, ਪਰ ਆਪਾਂ ਮੁੱਲ ਅੱਸੀ ਆ, ਪਝੱਤਰ ਹਜ਼ਾਰ ਦੀ ਦੇ ਦੇਣੀ ਆ।
ਹਾਂ। ਹੂੰ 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 ਪਝੱਤਰ ਹਜ਼ਾਰ ਦੀ।
ਹਾਂ, ਕੋਈ ਭਰਾ ਆਊਗਾ ਤੇ ਘਰ ਮਾਨਤਾਨ ਕਰ ਦਾਂਗੇ ਛੋਟ ਛੱਪਾ। ਬਾਕੀ ਵੇਖੋ ਮੈਂ ਕਿੱਡੀ ਵੱਡੀ ਸੱਜਰ ਸੂਈ ਹੈ, ਇੰਨੇ ਦੀ ਮੈਂ ਮਿਲਦੀ ਨਹੀਂ ਹੁਣ ਬਾਹਰੋਂ ਛੇਤੀ ਕੀਤਿਆਂ।
ਠੀਕ ਹੈ ਜੀ, ਬਿਲਕੁਲ। ਲਓ ਦੋਸਤੋ, ਇਹਨਾਂ ਦਾ ਇਹ ਵਜਨ ਲੋਡ ਦੇ ਵਿੱਚ ਹੀ ਆ ਕਰਮ ਵਾਲਾ ਪਸ਼ੂ, ਬਾਕੀ ਹੈ ਤਾਜੀ ਸੱਜਰ ਸੂਈ ਆ, ਭਾਅ ਦੇ ਵਿੱਚ ਬਣਦੀ ਪਈ ਆ ਬਿਲਕੁਲ। ਅੱਸੀ ਹਜ਼ਾਰ ਮੁੱਲ ਕੀਤਾ ਤੇ ਪਝੱਤਰ ਹਜ਼ਾਰ ਦੀ ਦੇ ਲਏ ਆ।
ਬਾਕੀ ਕੱਦ ਬੱਠ ਬਹੁਤ ਵੱਡਾ ਆ।
ਹਾਂ
ਬਾਕੀ ਕੋਈ ਨਹੀਂ ਭਰਾ ਆਊਗਾ ਨਾ, ਛੋਟ ਛੱਪਾ ਖੁੱਲਾ ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ।
ਆ ਬਿਲਕੁਲ ਜੀ, ਬਿਲਕੁਲ
ਹਾਂ, ਕੋਈ ਨਹੀਂ, ਜੇ ਆਪਾਂ ਨੂੰ ਭਾਅ ਬਾਜ਼ਾਰ ਨਾ ਮਿਲੀ ਤੇ ਆਪਾਂ ਭੈਣ ਭਰਾ ਨੂੰ ਦੇ ਦੇ ਲੈਣੀ ਆ।
ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ, ਬਾਕੀ ਚੰਗੀ ਆ ਜਿੰਨੀ ਵੀ ਹੈਗੀ ਮੈਂ।
ਲਓ ਜੀ, ਸੋ ਸੱਜਰ ਮੈਂ ਦੋਸਤੋ ਲਿਜਾ ਕੇ ਕੋਈ ਵੀਰ ਪੂਰਾ ਸਾਲ ਭਰ ਸੂਆ ਪੀਊਗਾ। ਇਹ ਮਗਰ ਕੱਟਾ ਇੱਕ ਵਾਰੀ ਫੇਰ ਤੁਸੀਂ ਦੇਖ ਲਓ, ਪਝੱਤਰ ਹਜ਼ਾਰ ਦੀ ਇਹ ਮੱਝ। ਠੀਕ ਹੈ, ਠੀਕ ਹੈ। ਲੈ ਵੀ ਘੁੱਲੇ, ਅੱਗੇ ਆ ਸੈਕਿੰਡ ਨੰਬਰ ਤੇ ਜਿਹੜੀ ਆ ਮੈਂ ਖੜੀ ਆਪਣੇ ਕੋਲ
ਇਹ ਵੀਰ ਜੀ ਤੀਜੇ ਸੂਏ ਮੈਂ ਸੂਈ ਆ, ਕੋਈ ਦੂਜਾ ਮੰਨ ਲੈ ਕੋਈ ਤੀਜਾ ਮੰਨ ਲੈ, ਠੀਕ ਹੈ ਜੀ।
ਤੀਜਾ। ਅੱਛਾ ਜੀ,
ਤੇ ਦਸ ਗਿਆਰਾਂ ਕਿਲੋ ਦੁੱਧ ਹਜ਼ਾਰ ਲੀਟਰ ਵਾਲਾ ਜਿਹੜਾ ਉਹ ਆ।
ਦਸ ਗਿਆਰਾਂ।
ਹਾਂ, ਦਸ ਕਿਲੋ ਦੇ ਪੱਕਾ ਹੀ ਪਲੱਸ ਮੰਨ ਕੇ ਕੋਈ ਭਰਾ ਮੇਰਾ ਸੌਦਾ ਕਰੇ ਨਾ।
ਤੇ ਮਿਲਦੀ ਕਿਵੇਂ ਆ ਫਿਰ ਹੁਣ?
ਮੈਂ ਨਾ ਪਹਾੜੇ ਤੇ ਮਿਲਦੀ, ਭਾਵੇਂ ਜੀ ਕਰੋ ਆਟਾ ਪਾ ਲਓ, ਜੀ ਕਰਦਾ ਨਾ ਪਾਓ, ਕਈ ਤਾਂ ਇਦਾਂ ਹੀ ਮਿਲ ਪੈਂਦੀ ਦਿਲ ਖੁਸ਼ ਹੋਏ।
ਸੂਈ ਨੂੰ ਸਮਾਂ ਕਿੰਨਾ ਹੋ ਗਿਆ ਅੱਜ?
ਸੂਈ ਨੂੰ ਵੀ ਜੀ ਮਹੀਨਾ ਹੋ ਗਿਆ, ਆਪਣੇ ਕੋਲ ਇਹਦੀਆਂ ਸਾਰੀਆਂ ਵੀਡੀਓ ਹੈਗੀਆਂ, ਆਪਣੇ ਘਰੇ ਮੈਂ ਸੂਈ ਆ, ਸਾਰਾ ਕੁਝ ਆਪਣੇ ਕੋਲ ਪ੍ਰੂਫ ਇਹਦੇ ਹੈਗੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਮਹੀਨੇ ਕੁ ਦੀ ਸੂਈ ਹੈ ਦੋਸਤੋ, ਵੈਸੇ ਬੂਛੀ ਬਣਾ ਕੇ ਰੱਖੀ ਸੀਗੀ।
ਬਾਕੀ ਝੋਟੀ ਵੇਖੋ ਬਹੁਤ ਚੰਗੀ ਆ, ਕੱਦ ਕਾਠ ਵਾਲੀ ਆ, ਪਲੀ ਪੁਲੀ ਬਹੁਤ ਜ਼ਿਆਦੀ ਝੋਟੀ, ਥਾਨ ਭਾਂਡੇ ਦੀ ਸਾਫ ਸੁਥਰੀ ਆ,
ਆਹ ਲਓ ਜੀ, ਹਾਂ ਆਹ ਲਓ ਜੀ।
ਜਿੰਨੀ ਕੁ ਹੈਗੀ ਬਹੁਤ ਸਾਫ ਸੁਥਰੀ ਆ।
ਅੱਜ ਵੀ ਬੂਛੀ ਤੇ ਮਿਲਦੀ ਕਿ ਪਹਾੜੇ ਤੇ ਹੈਗੀ?
ਨਹੀਂ ਬੂਛੀ ਰੱਖ ਲਈਦੀ, ਜੀ ਕਰੇ ਗਾੜੀ ਭਾਵੇਂ ਨਾ ਵੀ ਰੱਖੋ, ਨਹੀਂ ਕੋਈ ਡਰ ਰੱਖਾ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ, ਪਹਿਲਾਂ ਰੱਖੀ ਦੋ ਚਾਰ ਦਿਨ, ਹੁਣ ਲੱਗ ਚੁੱਕੀ ਆ।
ਹੂੰ ਲਓ ਵੀ ਸੋ ਦੋਸਤੋ, ਦਸ ਗਿਆਰਾਂ ਕਿਲੋ ਦੁੱਧ ਪੱਕਾ ਜਿਹੜਾ ਦਸ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ।
ਹਾਂਜੀ ਹਾਂਜੀ,
ਸੂਆ ਵੀ ਤੁਸੀਂ ਤੀਜਾ ਕੀ ਮੰਨ ਕੇ ਬੇਸ਼ੱਕ ਸੌਦਾ ਕਰ ਲਿਓ। ਤੇ ਮੱਝਾਂ ਵੈਸੇ ਦੋਵੇਂ ਕੱਦ ਕਾਠ ਵਾਲੀਆਂ, ਠੀਕ ਆ ਜੀ, ਇੱਕੋ ਜਿਹੇ ਕੱਦ ਕਾਠ ਆ। ਜਿਹੜੀ ਇੱਕ ਪਹਿਲਾਂ ਤੁਹਾਨੂੰ ਦਿਖਾਈ ਆ ਉਹ ਤੁਸੀਂ ਥੋੜੀ ਪਲੱਸ ਮੰਨ ਸਕਦੇ ਜੇ, ਉਹ ਇੱਕੀ ਦਾ ਫਰਕ ਹੈਗਾ ਇਹਨਾਂ ਮੱਝਾਂ ਦੇ ਵਿੱਚ।
ਉੱਥੇ ਪੱਖਾ ਲਾਓ ਮੰਜੇ ਡਾ ਕੇ ਉਧਰ।
ਸੋ ਚੋਣ ਚਾਣ ਚੰਗੀਆਂ ਨੇ ਤੇ ਦਸ ਗਿਆਰਾਂ ਕਿਲੋ ਦੁੱਧ ਤੇ ਹੁਣ ਚੱਲ ਰਹੀ ਹੈ, ਠੀਕ ਆ। ਆ ਲਓ ਜੀ,
ਬਾਕੀ ਵੇਖੋ ਝੋਟੀ ਦੀ ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ ਆ, ਬਹੁਤ ਚੰਗੀ ਝੋਟੀ ਨਸਲ ਵਾਲੀ ਆ।
ਹਾਂ
ਬਾਕੀ ਵੇਖੋ ਸਰੀਰ ਢਾਂਚਾ ਬਹੁਤ ਸੋਹਣਾ, ਸਰੀਰ ਕੱਸਿਆ ਮੱਸਿਆ।
ਹਾਂ ਚੰਗੀ ਹੈ ਮੈਂ ਚੋਣ ਚਾਣੇ ਵੀ ਬਿਲਕੁਲ ਸਾਫ ਸੁਥਰੀ।
ਹਾਂਜੀ, ਮੈਂ ਨਾ ਇੱਕ ਹੀ ਨੰਬਰ ਵੀਰ ਜੀ ਆਪਾਂ ਚਵਾਈ ਕਰਾ ਕੇ ਭਰਾਵਾਂ ਨੂੰ ਵਿਖਾ ਦੇਣੀ ਆ।
ਹਾਂ
ਬਾਕੀ ਚਵਾਈ ਜੇ ਮਾੜੀ ਹੋਊਗੀ ਤੇ ਜਿੰਨਾ ਵੀ ਆਉਣ ਜਾਣ ਦਾ ਖਰਚਾ ਹੋਊਗਾ ਨਾ ਭਰਾ ਮੇਰੇ ਦਾ, ਉਹ ਆਪਾਂ ਸਾਰਾ ਹੀ ਦੇਣਦਾਰ ਆ।
ਹੂੰ ਹੂੰ ਆ ਬਿਲਕੁਲ ਜੀ ਬਿਲਕੁਲ, ਕੋਈ ਦੂਰੋਂ ਨੇੜੇ ਆਉਂਦਾ ਤੇ
ਹਾਂ, ਇਹ ਨਹੀਂ ਹੈਗਾ ਵੀ ਕਿਸੇ ਨੂੰ ਦਸੀਏ ਕੁਛ ਤੇ ਨਿਕਲੇ ਕੁਛ, ਉਹ ਫਾਇਦਾ ਨਹੀਂ ਹੈਗਾ।
ਸਹੀ ਆ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਠੀਕ ਆ, ਗੱਲ ਉਨੀ ਕੀ ਕੀਤੀ ਜਾਊਗੀ ਦੋਸਤੋ ਜੋ ਇਹਨਾਂ ਪਸ਼ੂਆਂ ਦੀ ਕਾਰਗੁਜ਼ਾਰੀ ਆ।
ਹਾਂਜੀ ਹਾਂਜੀ, ਵੇਖੋ ਝੋਟੀ ਕਿੱਡੀ ਸ਼ਾਨਦਾਰ ਆ।
ਬਾਕੀ ਚੌੜੇ ਪਿੱਠ ਪੁੜੇ ਦੇ ਵਿੱਚ ਪੂਰੇ ਵਜਨ ਲੋਡ ਵਾਲੀ, ਠੀਕ ਆ।
ਬਾਕੀ ਬਿਲਕੁਲ ਇੱਕੋ ਜਿਹਾ ਲੇਵਾ ਸਾਰ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਵੱਡਾ ਲੇਵਾ।
ਹੂੰ ਆਹ ਦੇਖੋ ਜੀ, ਠੀਕ ਆ ਜੀ। ਸੋ ਵਜਨ ਲੋਡ ਪੂਰਾ ਮੱਝਾਂ ਦਾ ਹੈਗਾ ਦੋਵਾਂ ਦਾ ਹੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਫੁਹਾਰਾ ਨਹੀਂ। ਵੈਸੇ ਦੋ ਮੱਝਾਂ ਦੀ ਆਪਾਂ ਧਾਰਾਂ ਮਾਰ ਕੇ ਤੁਹਾਨੂੰ ਦਿਖਾਵਾਂਗੇ।
ਪਤਾ ਕੀ ਆ ਕਾਰਨ ਏਦਾਂ ਵੀ ਵੀਰ ਜੀ, ਦੱਸਣ ਨੂੰ ਅਸੀਂ ਜਿੰਨਾ ਮਰਜ਼ੀ ਦੱਸ ਸਕਦੇ ਆ, ਪਰ ਜਦੋਂ ਦਸ ਕਿਲੋ ਦੀ ਡਿੱਗੀ ਰੱਖ ਕੇ ਭਰ ਗਏ ਨਾ ਮੈਂ ਦੀ ਮਿਹਣਾ ਲਿਖਾ ਦਿੰਦੀ ਆ।
ਹਾਂ ਹਾਂ ਬਸ ਬਸ
ਇੱਥੇ ਭਰਾ ਮੇਰੇ ਕਈ ਆਖ ਦਿੰਦੇ ਵੀ ਇੰਨਾ ਦੁੱਧ ਨਿਕਲਦਾ ਇੰਨਾ ਦੱਸਦੇ, ਮੈਂ ਕਿਹਾ ਆਪਾਂ ਉਹ ਦੱਸਣਾ ਜਿਹੜਾ ਚੋ ਲੈਣਾ। ਇਹ ਨਹੀਂ ਹੋਊਗਾ ਵੀ ਭਰਾ ਮੇਰਾ ਕੋਈ ਦੱਸਾਂਗੇ ਦਸ ਤੇ ਨਿਕਲੂ ਪੰਜ, ਦਸ ਕਿਲੋ ਆਖਾ ਦਸ ਕਿਲੋ ਲੀਟਰ ਨਾਲ ਮਿਲ ਲਿਆ, ਕੰਡੇ ਨਾਲ ਮਿਲਿਆ, ਏਡੀ ਡਿੱਗੀ ਭਰ ਜਾਂਦੀ ਦੁੱਧ ਦੀ ਵੀਰ ਜੀ।
ਬਿਲਕੁਲ, ਭਾਂਡੇ 'ਚ ਪੈਂਦਾ ਜਿਹੜਾ, ਬਿਲਕੁਲ ਸਹੀ ਹੈ, ਸਹੀ ਹੈ ਬਿਲਕੁਲ।
ਬੜਾ। ਬਾਕੀ ਗਰਮੀ ਚੱਲਣ ਡਈ ਆ, ਪੱਠਾ ਡੱਕਾ ਘੱਟ ਆ।
ਆ ਗਰਮੀ ਕਰਕੇ ਵੀ ਚਲੋ ਫਰਕ ਪੈਂਦਾ ਪਸ਼ੂ ਦਾ, ਪਰ ਦੁੱਧ ਬੜਾ, ਨੌ ਦਸ ਕਿਲੋ ਦੁੱਧ ਬਹੁਤ ਹੁੰਦਾ।
ਹਾਂ, ਬਹੁਤ ਦੁੱਧ ਆ ਭਾਈ, ਦਸ ਕਿਲੋ ਜਿਹੜਾ ਦਸ ਕਿਲੋ ਦੁੱਧ ਲੀਟਰ ਨਾਲ ਮਿਲ ਲਈਦਾ ਨਾ, ਬੜਾ ਦੁੱਧ ਗਿਣਿਆ ਜਾਂਦਾ।
ਹਾਂ ਠੀਕ ਆ। ਤੇ ਘੁੱਲੇ ਵੀਰ, ਹਾਂ ਘੁਮਾ ਦੇ ਇੱਕ ਵਾਰੀ ਹੋਰ ਥੋੜਾ ਜਿਹਾ ਇਹਨੂੰ।
ਬਾਕੀ ਠੰਡੀ ਧੀਰੀ ਵੇਖੋ, ਗਾਲੇ ਪੈ ਜਾਂਦੀ, ਜਿੱਥੇ ਮਰਜ਼ੀ ਰੱਖ ਦੋ।
ਲਓ ਜੀ, ਠੀਕ ਆ। ਸੋ ਵੇਲ ਵੂਲ ਵੀ ਚੰਗੀ ਆ ਦੋ ਮੱਝਾਂ ਦੀ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ, ਤੇ ਬਾਕੀ ਮੁੱਲ ਵੀ ਬਿਲਕੁਲ ਜਾਇਜ਼ ਹੈ ਤੇ ਜੈਨੂਅਨ ਹੀ ਹੋਊਗਾ, ਠੀਕ ਆ ਜੀ, ਜਿੰਨਾ ਵੀ ਆ। ਤੇ ਘੁੱਲੇ ਦਾ ਮੁੱਲ ਵੀ ਇੱਕ ਆਪਣਾ ਭੈਣ ਭਰਾਵਾਂ ਸੱਜਣਾ ਨਾਲ ਕਰ ਦਈਏ ਸਾਂਝਾ।
ਮੁੱਲ ਵੀਰ ਜੀ ਵੀ ਆਪਾਂ ਮੱਝ ਲਈ ਲੱਖ ਰੁਪਈਏ ਦੀ, ਠੀਕ ਹੈ ਜੀ।
ਆ ਹੂੰ ਹੂੰ ਹੂੰ
ਹੁਣ ਇਹਦਾ ਬੱਚਾ ਗਿਆ ਮਰ ਫਿਲਹਾਲ, ਹੁਣ ਤੁਹਾਨੂੰ ਪਤਾ ਵੀ ਇਹ ਘਾਟੇ ਵਾਲੀ ਗੱਲ ਆ, ਤੁਹਾਨੂੰ ਪਤਾ ਜਦੋਂ ਇੱਕ ਵਾਰੀ ਬੱਚਾ ਮਰ ਜਾਂਦਾ ਤਾਂ ਫਰਕ ਪੈ ਜਾਂਦਾ ਪਸ਼ੂ ਦਾ।
ਹਾਂ ਆ ਪੈਂਦਾ ਪੈਂਦਾ ਜੀ।
ਬਾਕੀ ਜਿਹੜੇ ਭਰਾ ਨੇ ਘਰੇਲੂ ਰੱਖਣੀ ਉਹਨੂੰ ਬਹੁਤ ਚੰਗੀ ਮੈਂਹ ਨਿਕਲੂਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਿਆਓ ਜੀ। ਤੇ ਕੀ ਇਹਦਾ ਮੁੱਲ ਕੀ ਕਰਾਂਗੇ ਘੁੱਲੇ?
ਮੁੱਲ ਵੀਰ ਜੀ ਦੇਣ ਲੈਣ ਵਾਲਾ ਪਚਾਸੀ ਹਜ਼ਾਰ ਰੁਪਈਆ।
ਪਰ ਅੱਛਾ ਅੱਛਾ, ਇਹ ਪਚਾਸੀ ਹਜ਼ਾਰ।
ਹਾਂਜੀ ਹਾਂਜੀ, ਨਾ ਹਾਂ ਨਾ ਜਿਹੜਾ
ਠੀਕ ਠੀਕ ਹੈ, ਠੀਕ। ਲਿਆਓ ਜੀ, ਲਓ ਜੀ। ਸੋ ਪਚਾਸੀ ਹਜ਼ਾਰ ਦੇ ਵਿੱਚ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਆ।
ਚੱਲ ਚੱਲ ਜਾਂਦੇ
ਤੇ ਲਿਆਓ ਘੁੱਲੇ ਦੀਆਂ ਧਾਰਾਂ ਧੁਰਾਂ ਮਾਰ ਕੇ ਦਿਖਾਵਾਂਗੇ ਵੀਰ।
ਆ ਜਾਓ ਫਿਰ ਅੰਦਰੇ ਦਿਖਾ ਦਾਂਗੇ।
ਹਾਂਜੀ ਹਾਂ ਠੀਕ ਹੈ ਜੀ। ਸੋ ਪਚਾਸੀ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਛਾਪਾ ਹੋ ਜਾਊਗਾ ਇਸ ਮੱਝ ਦਾ। ਤੇ ਬਾਕੀ ਮੱਝ ਤੁਸੀਂ ਪ੍ਰੋਪਰ ਦੇਖ ਹੀ ਲਈ ਆ, ਠੀਕ ਆ।
ਬਾਕੀ ਵੇਖੋ ਸਰੀਰ ਪੱਖੋਂ ਬਹੁਤ ਚੰਗਾ, ਹਰ ਇੱਕ ਪੱਖੋਂ ਚੰਗੀ ਮੱਝ।
ਹਾਂ ਤੇ ਪਚਾਸੀ ਹਜ਼ਾਰ ਲੈਣ ਦੇ ਨਾਲ ਵਿੱਚੋਂ ਛੋਟ ਛਾਪਾ ਹੋ ਜਾਊਗਾ। ਤੇ ਠੀਕ ਆ ਘੁੱਲੇ, ਇੱਕ ਨੰਬਰ ਆਪਣਾ ਜ਼ਰੂਰ ਕਰ ਦਈਏ ਵੀਰੇ ਸਾਂਝੇ ਭੈਣ ਭਰਾਵਾਂ ਨਾਲ।
ਨੰਬਰ ਵੀਰ ਜੀ ਹੈਗਾ ਆਪਣਾ ਅਠਾਸੀ ਸੱਤ ਇੱਕੀ ਤੇ ਬਿਆਸੀ ਜ਼ੀਰੋ ਚੌਦਾਂ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪਿੰਡ ਆਪਣਾ ਮਖਲਾ। ਹਾਂਜੀ ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਘੁੱਲਾ, ਠੀਕ ਹੈ ਜੀ। ਤੇ ਬਾਕੀ ਵੀਡੀਓ ਅੱਗੇ ਵੱਧ ਤੋਂ ਵੱਧ ਸਾਂਝੀ ਸ਼ੇਅਰ ਕਰ ਦਿਓ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਵੀ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।